ਲਈਏ ਨਾਮ ਜੀ ਉਸ ਪਰਮਾਤਮਾ ਦਾ, ਆਜੀ ਨੇ ਸਾਜਿਆ ਕੁੱਲ ਸੰਸਾਰ ਭਾਈ। ਫਿਰ ਯਾਦ ਕਰੀਏ ਗੁਰੂ ਆਪਣੇ ਨੂੰ, ਜਿਹੜੇ ਵਿਦਿਆ ਦੇ ਬਖਸ਼ਣੇ ਹਾਰ ਭਾਈ। ਕਰੀਏ ਬੰਦਨਾ ਐਸ ਅਸਥਾਨ ਤਾਈਂ, ਅੱਜ ਇੱਥੇ ਕਰਦੇ ਮੰਗਲਾਚਾਰ ਭਾਈ। ਹੱਥ ਬੰਨ ਕੇ ਸਿੰਘ ਸਰਜੀਤ ਸੌਂਕੇ, ਰਿਹਾ ਸਭ ਨੂੰ ਫਤਿਹ ਗੁਜ਼ਾਰ ਭਾਈ, ਰਿਹਾ ਸਭ ਨੂੰ ਫਤਿਹ ਗੁਜ਼ਾਰ ਭਾਈ।
ਸਤਿਗੁਰੂ ਕਿਰਪਾ ਕਰਨ, ਲਓ ਦਿਓ ਧਿਆਨ ਕਿ ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੁਹਾਡੇ ਘਰ ਤੋਟ ਕੋਈ ਨਾ। ਗੁਰੂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਨਾਨਕ ਦੇਵ ਜੀ ਮਹਾਰਾਜ, ਦਸੇ ਗੁਰੂਆਂ ਦੇ ਚਰਨਾਂ 'ਚ ਬੇਨਤੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਚਰਨਾਂ 'ਚ ਖੜ੍ਹ ਕੇ ਜਥਾ ਬੇਨਤੀ ਕਰ ਰਿਹਾ। ਇਧਰੋਂ ਸੰਗਤਾਂ ਵੱਲੋਂ ਬੇਅੰਤ ਸਤਿਕਾਰ। ਸਤਿਗੁਰੂ ਕਿਰਪਾ ਕਰਨ, ਹਰ ਮੈਦਾਨ ਫਤਿਹ ਬਖਸ਼ਣ। ਕਵਿਤਾ ਸੁਣੋ ਕਿ ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰੇ ਤੋਟ ਕੋਈ ਨਾ, ਬਿਆਨ ਹੈ ਇਉਂ ਆ ਰਿਹਾ।
ਪਹਿਲਾ ਨਾਨਕ ਗੁਰੂ ਕੋ ਮੇਰੀ ਬੰਦਨਾ, ਚਰਨੋਂ ਮੈਂ ਸੀਸ ਡਾਰ ਕੇ। ਹਰੋ ਕਸਟਾਂ ਨੂੰ ਬੈਂਗਨ ਨ ਕੰਦਨਾ, ਆ ਆਸੇ ਪਖ ਸੂਦਦਾਰ ਕੇ।
ਉਹ ਕੌਡੇ ਵਰਗੇ ਗਨਾਹੀ ਦੇਖੇ ਤਰਦੇ, ਵੇਖੀ ਮੇਰੇ ਖੋਟ ਕੋਈ ਨਾ। ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਸੇਵਾ ਕਰਕੇ ਪਰਮ ਪਦ ਪਾ ਲਿਆ, ਆਪੇ ਗੱਦੀ ਤੇ ਬਰਾਜ ਗਏ। ਇੱਕ ਐਸਾ ਉਪਕਾਰ ਕਮਾ ਲਿਆ, ਅੱਖਰ ਪੰਜਾਬੀ ਸੋਧ ਕੇ।
ਉਹ ਗੁਰੂ ਅੰਗਦ ਤੇ ਆਇਆ ਦੁੱਖ ਟਰਦੇ, ਰਹੇ ਮਨ ਮੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੁਹਾਡੇ ਘਰ ਤੋਟ ਕੋਈ ਨਾ।
ਗੁਰੂ ਤੀਸਰੇ ਦੀ ਕਠਨ ਕਮਾਈ, ਧੰਨ ਤੁਸੀਂ ਭੋਲੇ ਪਾਤਸ਼ਾਹ, ਕਹਿ ਗਏ ਕਰੜੇ ਜੇ ਸ਼ਬਦ ਜੋ ਲਾਹੀ, ਉਹ ਵੀ ਤੁਸੀਂ ਸ਼ੈਲੇ ਪਾਤਸ਼ਾਹ।
ਤੂੰ ਨੇ ਓਟਿਆਂ ਦੀ ਓਟ ਕਹਿੰਦੇ ਵਾਰ ਦੇ, ਤੁਹਾਡੇ ਬਿਨਾਂ ਓਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਕੈਸਾ ਸੁਖ ਸਰ ਸੋਹਣਾ ਹੈ ਬਣਾਇਆ, ਚੌਥੇ ਗੁਰੂ ਰਾਮਦਾਸ ਜੀ, ਚੁੰਬਾ ਇੱਕ ਮਨ ਹੋ ਕੇ ਜੀ ਨੇ ਲਾਇਆ, ਉਹਦੀ ਪੂਰੀ ਕਰੋ ਆਸ ਜੀ।
ਉਹ ਦੇਖੇ ਸਭ ਦੇ ਆੜੇ ਵੇ ਕੰਮ ਸਾਰ ਦੇ, ਰਹਿ ਗਿਆ ਕਲੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਆ ਦਿੱਤਾ ਖੋਲ ਮੁਕਤੀ ਦਾ ਦਰਵਾਜ਼ਾ, ਬਾਬਾ ਜੀ ਆ ਬੀੜ ਬਨ ਕੇ, ਤੱਤੀ ਤਵੀ ਉੱਤੇ ਆ ਕੇ ਬਰਾਜਾ, ਮੈਂ ਗਏ ਪਾਣਾ ਮਿੱਠਾ ਮੰਨ ਕੇ।
ਉਹ ਹੱਸ ਹੱਸ ਕੇ ਕਸ਼ਟ ਰਹੇ ਯਾਰ ਦੇ, ਦੁੱਖ ਕੀਤਾ ਨੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਛੇਵੇਂ ਪਾਤਸ਼ਾਹ ਖੜਗ ਗਲ ਪਾਈ, ਧੰਨ ਮੀਰੀ ਪੀਰੀ ਬਾਲਿਆ, ਹੋਣਾ ਸਭਾ ਵਿੱਚ ਆਣ ਕੇ ਸਹਾਈ, ਰਾਜੇ ਕੇ ਸਨਾਤ ਕਾਲਿਆ।
ਉਹ ਰਾਜੇ ਕਿਲੇ ਚੋਂ ਛੁਡਾਏ ਦੁੱਖ ਜਰ ਕੇ, ਐਸਾ ਬੰਦੀ ਛੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਕਰੋ ਕਿਰਪਾ ਮਟਾਓ ਅੰਧਕਾਰ ਨੂੰ, ਸ੍ਰੀ ਗੁਰੂ ਹਰਿ ਰਾਏ ਜੀ, ਬੱਤੀ ਬਾਲ ਕੇ ਕਰੋ ਖਾਓ ਜਿਆਰ ਨੂੰ, ਦੇਮੋ ਪਰਮ ਮਟਾਏ ਜੀ।
ਉਹ ਨਾਮ ਧਨ ਦੇ ਜੰਗੀਰੇ ਇਕੱਠੇ ਕਰਦੇ, ਲੈ ਜੋ ਜੀ ਨੂੰ ਤੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਹਰ ਕ੍ਰਿਸ਼ਨ ਉਮਰ ਥੋੜੀ ਸੋਟੀ, ਆ ਗਿਆ ਭਿਖਾਰੀ ਦਰ ਤੇ, ਗੁੰਗੇ ਬਹਿਰੇ ਦੇ ਤਰੀ ਸੀ ਸਰ ਸੋਟੀ, ਅਤਗਾਰਥ ਕਰਾ ਦਿੱਤੇ।
ਉਹ ਤੈਨੂੰ ਜਾਪਿਆ ਕੁਲਾਂ ਦੇ ਮਾਲ ਟਰਦੇ, ਪਾਪਾਂ ਵਾਲੀ ਪੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਨੌਵੇਂ ਪਾਤਸ਼ਾਹ ਸ਼ੇਰਾਂ ਦੇ ਦਾਨੀ, ਦੁੱਖੜੇ ਸਹਾਰੇ ਸੀਸ ਤੇ, ਦਿੱਲੀ ਵਿੱਚ ਜਾ ਕੇ ਕੀਤੀ ਕੁਰਬਾਨੀ, ਸਾਰੇ ਰੌਸ਼ਨ ਜਹਾਨ ਤੇ।
ਉਹ ਹਿੰਦੂ ਜਾਂਦੇ ਸੀ ਮਿੱਟੀ ਦੇ ਵਾਂਗ ਖਰਦੇ, ਕਰਦਾ ਸਪੋਰਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਧੰਨ ਜਿਗਰਾ ਗੋਬਿੰਦ ਸਿੰਘ ਤੇਰਾ, ਹਾਰੀ ਨਾ ਹਿੰਮਤ ਮਰਦਾ, ਕੱਲਾ ਰਹਿ ਗਿਆ ਗਵਾਚਾ ਡੰਡਾ ਡੇਰਾ, ਰਿਹਾ ਸੀ ਲੜਾਈਆਂ ਕਰਦਾ।
ਉਹ ਸਣੇ ਸਿੰਘਾਂ ਦੇ ਵਿਛੜ ਗਏ ਘਰ ਦੇ, ਕੱਲਾ ਕੋਲੇ ਬੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਗੁਰੂ ਗ੍ਰੰਥ ਪੰਥ ਦੇ ਪਿਆਰੇ, ਮੁਸ਼ਕਲ ਹੱਲ ਕਰ ਦੇ, ਤੇਰੀ ਅੰਮ੍ਰਿਤ ਬਾਣੀ ਦੇ ਸਹਾਰੇ, ਪਾਪੀ ਸਭ ਸਿੰਧ ਤਰ ਦੇ।
ਬਾਣੀ ਪੜ੍ਹਿਆ ਤਾਂ ਪਵੇ ਦਿਲ ਠਰਦੇ, ਲੱਗੇ ਜਮ ਚੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਔ ਕਾਇਆ ਹੋਗੀ ਪਾਪਾਂ ਦੇ ਨਾਲ ਸਿਥਲੀ, ਦਰਗਾਹ ਦੇ ਲੰਬੇ ਪੰਧ ਨੇ, ਗੱਲ ਇਹੋ ਹੀ ਦਿਮਾਗ ਵਿੱਚ ਮਿਥਲੀ, ਪੰਡਤ ਧਰਮ ਚੰਦ ਨੇ।
ਉਹ ਸਿਰ ਗੁਰੂ ਚਰਨਾਂ ਦੇ ਵਿੱਚ ਧਰ ਦੇ, ਹੋਰ ਗੱਲ ਲੋਟ ਕੋਈ ਨਾ, ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ।
ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ। ਗੁਰਮੁਖ ਪਿਆਰਿਓ, ਪੰਡਤ ਧਰਮ ਚੰਦ ਜੀ ਬੱਧਨੀ ਕਲਾਂ ਵਾਲਿਆਂ ਨੇ ਲਿਖਿਆ ਹੈ ਕਿ ਗੁਰੂ ਜੀ ਮਹਾਰਾਜ ਤੁਹਾਡੇ ਘਰ ਦੇ ਵਿੱਚ ਕੋਈ ਤੋਟ ਨਹੀਂ, ਪਰ ਸਾਡੀ ਆ ਜਿਹੜੀ ਕਵਿਤਾ ਲਾਉਣ ਵਾਲੀ ਹੈ ਇਹਦੇ ਵਿੱਚ ਰਸ ਭਰ ਦਿਓ। ਇਹਦੇ ਵਿੱਚ ਇਹਨਾਂ ਨੇ ਲਿਖਿਆ, ਕਹਿੰਦੇ ਧੰਨ ਜਿਗਰਾ ਗੋਬਿੰਦ ਸਿੰਘ ਤੇਰਾ, ਹਾਰੀ ਨਾ ਹਿੰਮਤ ਮਰਦਾ, ਕੱਲਾ ਰਹਿ ਗਿਆ ਗਵਾਚਿਆ ਡੰਡਾ ਡੇਰਾ, ਰਿਹਾ ਸੀ ਲੜਾਈਆਂ ਕਰਦਾ, ਸਣੇ ਸਿੰਘਾਂ ਦੇ ਵਿਛੜ ਗਏ ਘਰ ਦੇ, ਕੱਲਾ ਕੋਲੇ ਵੋਟ ਕੋਈ ਨਾ। ਕੱਲੇ ਰਹਿ ਗਏ ਸੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹਨਾਂ ਬਾਰੇ ਲਿਖਿਆ ਪੰਡਤ ਜੀ ਨੇ। ਇਧਰੋਂ ਸਾਡੇ ਸਿਆਣੇ ਬਜ਼ੁਰਗਾਂ ਵੱਲੋਂ ਔਰ ਸਾਡੇ ਵੀਰਾਂ, ਸਾਡੀਆਂ ਭੈਣਾਂ ਤੇ ਸਾਡੇ ਛੋਟੇ ਛੋਟੇ ਬੱਚੇ, ਉਹਨਾਂ ਵੱਲੋਂ ਕਵਿਤਾ ਦੇ ਮਾਣ ਵਿੱਚ ਬੇਅੰਤ ਸਤਿਕਾਰ। ਸਤਿਗੁਰੂ ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ੇ ਤੇ ਉਮਰ ਲੰਮੀ ਬਖਸ਼ੇ ਭਾਈ, ਕਿਉਂਕਿ ਜਿਹੜਾ ਸਮਾਂ ਅੱਜ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਿਆ ਕਰੋ ਤੇ ਸਰਬੱਤ ਦਾ ਭਲਾ ਮੰਗਿਆ ਕਰੋ। ਜੇ ਆਪਾਂ ਸਭ ਦਾ ਭਲਾ ਮੰਗਾਂਗੇ, ਭਲਾ ਮੰਗ ਤੂੰ ਸਭ ਦਾ, ਤੇਰਾ ਹੋ ਜਾਊਗਾ ਆਪੇ। ਗੁਰੂ ਨਾਨਕ ਦੇਵ ਜੀ ਕਹਿ ਗਏ ਬਈ ਭਾਈ ਸਭ ਦਾ ਭਲਾ ਮੰਗੋ। ਇੱਧਰ ਆਪਾਂ ਤੁਹਾਡੇ ਸਾਹਮਣੇ ਅੱਜ ਖਾਲਸੇ ਦਾ ਜਨਮ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਪ੍ਰਬੰਧਕਾਂ ਵੱਲੋਂ ਵੀ, ਤੇ ਭਾਈ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈਆਂ ਦਿੰਦੇ ਹੋਏ ਕਥਾ ਪੇਸ਼ ਕਰੀਏ ਇਤਿਹਾਸ। ਆਪਾਂ ਪਹਿਲੀ ਕਵਿਤਾ ਦੇ ਵਿੱਚ ਦੱਸਿਆ ਬਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਬਹੁਤ ਜ਼ਿਆਦਾ ਲੜਾਈਆਂ ਲੜੀਆਂ, ਬੜੀਆਂ ਜੰਗਾਂ ਲੜੀਆਂ, ਪਰ ਉਪਕਾਰ ਦੇ ਕੰਮ ਕਰੇ। ਇਧਰੋਂ ਸਾਡੇ ਬਾਈ ਜੀ ਮਾਨ ਭੇਜਦੇ ਆ, ਸਤਿਗੁਰੂ ਕਿਰਪਾ ਕਰਨ। ਤੇ ਉਹਨਾਂ ਨੇ ਕਿਹਦੀ ਖਾਤਰ ਲੜਾਈਆਂ ਲੜੀਆਂ? ਆ ਸਾਡੀ ਖਾਤਰ। ਸਾਡੇ ਜਿਹੜੇ ਲੋਕ ਕੰਮ ਕਰਨ ਵਾਲੇ ਕਾਮੇ ਲੋਕ, ਉਹਨਾਂ ਦੇ ਉੱਤੇ ਜਿਹੜੇ ਰਜਵਾੜੇ ਸੀ ਮੁਗਲ ਪਠਾਨ, ਉਹਨਾਂ ਦਾ ਸਾਰਾ ਕੰਮ ਕਰਿਆ, ਕਿਰਤ ਕਰੀ, ਲੁੱਟ ਕੇ ਲੈ ਜਾਂਦੇ। ਜਦੋਂ ਲੁੱਟ ਕੇ ਲੈ ਜਾਂਦੇ ਕਾਮਾ ਫੇਰ ਉੱਥੇ ਦੀ ਉੱਥੇ। ਇਸ ਕਰਕੇ ਪਾਤਸ਼ਾਹ ਨੇ ਉਹ ਗੁਲਾਮੀ ਤੋਂ ਕਢਾਉਣ ਖਾਤਰ ਸਾਡੀ ਖਾਤਰ ਲੜਾਈਆਂ ਲੜੀਆਂ। ਇਧਰੋਂ ਨੌਜਵਾਨ ਵੀਰਾਂ ਵੱਲੋਂ ਬੇਅੰਤ ਸਤਿਕਾਰ, ਸਤਿਗੁਰੂ ਕਿਰਪਾ ਕਰਨ, ਹਰ ਮੈਦਾਨ ਫਤਿਹ ਬਖਸ਼ਣ, ਜੈ ਜੈਕਾਰ ਹੋਵੇ। ਹੁਣ ਗੁਰਮੁਖੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਗੁਰਗੱਦੀ ਦੇ ਮਾਲਕ, ਮੁਗਲਾਂ ਨੇ, ਔਰੰਗਜ਼ੇਬ ਬਾਦਸ਼ਾਹ ਨੇ ਅੱਤ ਮਚਾਈ ਤਾਂ ਕਹਿੰਦੇ ਦਿੱਲੀ ਦਰਬਾਰ, ਜਿਹੜਾ ਦਿੱਲੀ ਕਚਹਿਰੀ ਸੀ ਬਾਦਸ਼ਾਹ ਔਰੰਗਜ਼ੇਬ ਦੀ, ਐਡਾ ਮਤਲਬ ਜ਼ੁਲਮ ਕੀਤਾ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਕਿੱਥੇ ਪਹੁੰਚੇ? ਅਨੰਦਪੁਰ ਦੀ ਧਰਤੀ, ਆਨੰਦਾਂ ਦੀ ਧਰਤੀ ਤੇ। ਤਾਂ ਕਹਿੰਦੇ ਗੁਰੂ ਗੋਬਿੰਦ ਜੀ ਰਾਏ ਛੋਟੀ ਉਮਰ ਦੇ, 9 ਸਾਲਾਂ ਦੀ ਉਮਰ ਦੇ ਵਿੱਚ ਐਡਾ ਵੱਡਾ ਸਦਮਾ ਸਹਿਣਾ ਬਹੁਤ ਔਖਾ ਹੈ। ਅੱਜ 9 ਸਾਲਾਂ ਦੀ ਉਮਰ, ਇਧਰੋਂ ਛੋਟਾ ਜਿਹਾ ਬੱਚਾ, ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ, ਉਹਨਾਂ ਵੱਲੋਂ ਸਤਿਕਾਰ, ਸਤਿਗੁਰੂ ਕਿਰਪਾ ਕਰਨ। ਐਡਾ ਵੱਡਾ ਸਦਮਾ, ਪਿਤਾ ਦਾ ਸੀਸ ਆ ਗਿਆ। ਤਾਂ ਗੁਰੂ ਸਾਹਿਬ ਨੇ ਭਾਈ ਜੈਤੇ ਤੋਂ ਫੜਿਆ। ਭਾਈ ਜੈਤੇ ਦਾ ਮਨ ਸੀ ਜਿਹੜਾ ਉਹ ਬਕਰਾਲ ਹੋ ਗਿਆ। ਸੋਚਿਆ ਮਨਾ ਐਡੀ ਵੱਡੀ ਗੱਲ ਹੋ ਗਈ, ਐਡਾ ਵੱਡਾ ਭਾਣਾ ਵਾਪਰ ਗਿਆ ਤੇ ਗੁਰੂਆਂ ਦੀ ਉਮਰ ਛੋਟੀ ਆ, ਮੈਂ ਜਾ ਕੇ ਕੀ ਕਹੂੰਗਾ। ਆਪਾਂ ਨੂੰ ਵੀ ਕਈ ਵਾਰੀ ਕੋਈ ਦੁਖਦਾਈ ਘਟਨਾ ਵਾਪਰ ਜੇ ਤੇ ਛੇਤੀ ਮੂੰਹ ਦੇ ਵਿੱਚੋਂ ਨਿਕਲਦੀ ਨਹੀਂ, ਗੱਲ ਵੱਡੀ ਹੋ ਜਾਂਦੀ ਹੈ। ਇਸੇ ਲੋਟ ਭਾਈ ਜੈਤੇ ਦੇ ਮਨ 'ਚ, ਅੱਖਾਂ ਦੇ ਵਿੱਚ ਅੱਥਰੂ ਹੈ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸੀਸ ਫੜ ਕੇ ਭਾਈ ਜੈਤੇ ਦਾ ਹੌਸਲਾ ਵਧਾਇਆ। ਭਾਈ ਜੈਤਾ ਜੀ, ਤੁਸੀਂ ਧੰਨ ਹੋ, ਧੰਨ ਹੈ ਤੇਰੀ ਕਮਾਈ ਸਿੱਖਾ, ਤੂੰ ਐਡੀ ਦੂਰੋਂ ਸੀਸ ਲੈ ਕੇ ਆਏ ਐ, ਤੇਰੇ ਤਨ ਦੇ ਕੱਪੜੇ ਫਟ ਗਏ ਤੇ ਐਡੀ ਬਾਟ ਨਿਬੇੜਨੀ ਔਖੀ ਐ, ਐਡਾ ਪੈੜਾ ਤੈਅ ਕਰਕੇ ਤੁਸੀਂ ਲੈ ਕੇ ਆਏ ਹੋ, ਤੁਸੀਂ ਰੰਗ ਰੇਟੇ ਗੁਰ ਕੇ ਬੇਟੇ ਹੋ। ਗੁਰੂ ਸਾਹਿਬ ਨੇ ਬਚਨ ਕਰਤਾ। ਤਾਂ ਦੂਸਰੇ ਪਾਸੇ ਅੱਜ ਸੀਸ ਦਾ ਸੰਸਕਾਰ ਕੀਤਾ ਰਸਮ ਰਿਵਾਜਾਂ ਦੇ ਨਾਲ। ਇੱਕ ਲਾਂਬਾ ਲਾਉਣ ਲੱਗੇ ਗੁਰੂ ਸਾਹਿਬ, ਲਾਂਬਾ ਲਾਉਂਦੇ ਲਾਉਂਦੇ ਵਿਚਾਲੇ ਰੁਕ ਗਏ ਤੇ ਮਾਤਾ ਗੁਜਰ ਕੌਰ ਕਹਿੰਦੇ, ਪੁੱਤਰ ਗੇੜਾ ਦੇ ਦਿਓ, ਲਾਂਬਾ ਸਿਰੇ ਲਾਓ। ਉਹ ਕਹਿੰਦੇ ਮਾਤਾ, ਕਹਿੰਦੀ ਤੁਸੀਂ ਇੱਥੇ ਕਿਉਂ ਖੜ ਗਏ? ਉਹ ਕਹਿੰਦਾ ਮਾਤਾ ਇਹ ਲਾਂਬੇ ਬਹੁਤ ਲੱਗਣਗੇ, ਇੱਕ ਲਾਂਬੇ ਨਾਲ ਨਹੀਂ ਹੁਣ ਸਰਦਾ। ਦੇਖੋ 9 ਸਾਲਾਂ ਦੀ ਉਮਰ ਹੈ, ਗੱਲਾਂ ਕਿੱਡੀਆਂ ਵੱਡੀਆਂ ਕਰਦੇ ਨੇ। ਆਹ ਜਿਹੜੀ ਦੁਨੀਆ ਹੈ ਇਹ ਤੋਂ ਗੈਰਤ ਉੱਡ ਗਈ, ਅਣਖ ਉੱਡ ਗਈ, ਕਿਸੇ ਦੇ ਵਿੱਚ ਅਣਖ ਨਹੀਂ ਰਹੀ। ਜਿੰਨੇ ਸਾਧੂ, ਜਿੰਨੇ ਬ੍ਰਾਹਮਣ, ਉਹ ਸਭ ਪਹਾੜਾਂ 'ਚ ਲੁੱਕ ਗਏ ਔਰੰਗਜ਼ੇਬ ਤੋਂ ਡਰਦੇ, ਕੋਈ ਮੂਹਰੇ ਬੋਲ ਨਹੀਂ ਸਕਦਾ। ਇੱਕ ਪਾਤਸ਼ਾਹ ਉਸ ਟਾਈਮ ਦਾ ਵਰਤਾਂਤ ਮਾਤਾ ਦੇ ਨਾਲ ਸਾਂਝਾ ਕਰਦੇ ਐ। ਢਿੱਲਵਾਂ ਵਾਲਾ ਜਥਾ ਪੇਸ਼ ਇਹ ਇਉਂ ਕਰਦਾ।
ਆਓ ਜੀ ਦਸਮ ਪਿਤਾ ਨੇ ਤੱਕਿਆ ਜਦ ਚਾਰ ਚਫੇਰੇ, ਕਾਇਰਤਾਂ ਤੇ ਬੁਜ਼ਦਿਲੀ ਦੇ ਹਰ ਥਾਂ ਡੇਰੇ, ਤਾਂ ਤੇ ਬੁਜ਼ਦਲੀ ਦੇ ਹਰ ਥਾਂ ਡੇਰੇ।
ਉਹ ਅਣਖ ਦੌੜ ਗਈ ਹਿੰਦ ਚੋਂ ਕੁਝ ਪਰੇ ਪਰੇ ਰੇ, ਗੈਰਤਾ ਤੇ ਬੁਜ਼ਦਿਲੀ ਦੇ ਹਰ ਥਾਂ ਡੇਰੇ। ਗੈਰਤ ਦੀ ਸੀ ਉੱਡਦੀ ਲਾ ਖੰਭ ਵਚੇਰੇ।
ਆਓ ਬਈ ਸ਼ਰਮ ਹਯਾ ਤੋਂ ਹੀਨ ਹੋ ਬਨ ਬੈਠੀ ਸੇਰੇ। ਸ਼ਰਮ ਹਯਾ ਤੋਂ ਹੀਨ ਹੋ ਬਨ ਬੈਠੀ ਸੇਰੇ। ਬਹਿ ਚੁੱਪ ਬਹਾਦਰੀ ਲਾ ਕੁੰਡਲ ਮੇਰੇ। ਬਹਿ ਚੁੱਪ ਬਹਾਦਰੀ ਲਾ ਕੁੰਡਲ ਮੇਰੇ।
ਓ ਸੁੱਕ ਗਈ ਛਤਰ ਤਰੀਆਂ ਕਮਲਾਏ ਚੇਰੇ, ਫਸ ਗਏ ਅਣਖੀ ਰਾਜਪੂਤ ਵਿੱਚ ਘੁੰਮਣ ਘੇਰੇ। ਕਮਲਾਏ ਉਹਨਾਂ ਵੇਖ ਕੇ ਇਹ ਕੁੰਡਲ ਮੇਰੇ।
ਓ ਭਾਰਤ ਮਾਤਾ ਸ਼ੌਕ ਵਿੱਚ ਤੰਦ ਬਲ ਖਲੇਰੇ। ਭਾਰਤ ਮਾਤਾ ਸ਼ੌਕ ਵਿੱਚ ਤੰਦ ਬਲ ਖਲੇਰੇ। ਜਿਉਂਦੇ ਮੁਰਦੇ ਦੇਖਦੇ ਪਏ ਹੰਝੂ ਕੇਰੇ। ਜਿਉਂਦੇ ਮੁਰਦੇ ਦੇਖਦੇ ਪਏ ਹੰਝੂ ਕੇਰੇ।
ਓ ਪੰਡਤ ਕਰ ਕਰ ਥੱਕ ਗਏ ਸੀ ਯਤਨ ਬਥੇਰੇ, ਕੋਈ ਨਾ ਉਸ ਦਮ ਬੌੜਿਆ ਬਿਨ ਸਤਿਗੁਰ ਮੇਰੇ।
ਕੋਈ ਨਾ ਉਸ ਦਮ
ਬੌੜਿਆ ਬਿਨ ਸਤਿਗੁਰ ਮੇਰੇ।